ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਜ਼ਿਆਦਾ ਅਹਿਮ ਜ਼ਰੂਰੀ ਮੁੱਦੇ ਦੇ ਉੱਤੇ ਗੱਲਬਾਤ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ। ਮੁੱਦਾ ਕੀ ਹੈ? ਝੋਨੇ ਦਾ ਕੱਦੂ ਮਾਰਨ ਸਮੇਂ ਜਾਂ ਮਾਰਨ ਤੋਂ ਪਹਿਲਾਂ ਜਾਂ ਲਗਭਗ ਇੱਕ ਹਫ਼ਤੇ ਦੇ ਟਾਈਮ ਪੀਰੀਅਡ ਦੇ ਅੰਦਰ ਅੰਦਰ ਆਪਾਂ ਨੂੰ ਕਿਹੜੀਆਂ ਖਾਦਾਂ ਲਾਜ਼ਮੀ ਹੁੰਦੀਆਂ ਨੇ, ਜ਼ਰੂਰੀ ਹੁੰਦੀਆਂ ਨੇ, ਜਿਹੜੀਆਂ ਦੇ ਦੇਣੀਆਂ ਚਾਹੀਦੀਆਂ ਨੇ ਝੋਨੇ ਨੂੰ। ਮੈਂ ਵੇਖਣਾ ਬਹੁਤ ਸਾਰੇ ਜ਼ਿਮੀਂਦਾਰ ਨੇ ਜਿਹੜੇ ਸ਼ੁਰੂਆਤ ਦੇ ਇੱਕ ਹਫ਼ਤੇ ਨੂੰ ਨਹੀਂ ਫੜਦੇ, ਉਹਦੇ ਤੋਂ ਬਾਅਦ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆਪਾਂ ਨੂੰ ਅੱਗੇ ਜਾ ਕੇ ਝੋਨੇ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਉਹ ਦਿੱਕਤਾਂ ਕੀ ਹੁੰਦੀਆਂ ਨੇ? ਨਦੀਨਾਂ ਦਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉੱਗ ਜਾਣਾ। ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਤਾਂ ਦਵਾਈ ਵੀ ਪਾਈ ਸੀ, ਪਰਟੀਲਾ ਕਲੋਰ, ਬੂਟਾ ਕਲੋਰ ਪਾਈ ਸੀ, ਡੋਜ਼ ਵੀ ਪੂਰੀ ਪਾਈ ਸੀ, ਪਰ ਫਿਰ ਵੀ ਝੋਨੇ ਦੇ ਵਿੱਚ ਨਦੀਨ ਬਹੁਤ ਜ਼ਿਆਦਾ ਹੋ ਗਏ ਨੇ, ਜਾਂ ਫਿਰ ਝੋਨਾ ਗਰੋਥ ਨਹੀਂ ਕਰਦਾ। ਆਪਾਂ ਕੋਈ ਐਸੀ ਖਾਦ ਪਹਿਲਾਂ ਵਰਤ ਲੈਂਦੇ ਹਾਂ ਜਿਹੜੀ ਆਪਾਂ ਨੂੰ ਬਾਅਦ ਦੇ ਵਿੱਚੋਂ ਦੀ ਵਰਤਣੀ ਚਾਹੀਦੀ ਏ, ਔਰ ਜਿਹੜੀਆਂ ਖਾਦਾਂ ਆਪਾਂ ਨੂੰ ਪਹਿਲਾਂ ਵਰਤਣੀਆਂ ਚਾਹੀਦੀਆਂ ਨੇ ਲਗਭਗ ਇੱਕ ਹਫ਼ਤੇ ਦੇ ਅੰਦਰ ਅੰਦਰ, ਉਹਨਾਂ ਨੂੰ ਆਪਾਂ ਵਰਤਦੇ ਨਹੀਂਗੇ, ਬਾਅਦ ਦੇ ਵਿੱਚੋਂ ਵਰਤਦੇ ਹਾਂ। ਉਹ ਖਾਦਾਂ ਅੱਗੇ ਜਾ ਕੇ ਝੋਨੇ ਦੀ ਗਰੋਥ ਨੂੰ ਰੋਕਣ ਦਾ ਕੰਮ ਕਰਦੀਆਂ ਨੇ, ਜਿਹਦੇ ਕਾਰਨ ਆਪਣਾ ਪੈਸਿਆਂ ਪੱਖੋਂ ਵੀ ਨੁਕਸਾਨ ਹੁੰਦਾ ਹੈ ਅਤੇ ਆਪਾਂ ਝੋਨੇ ਦੇ ਝਾੜ ਤੋਂ ਵੀ ਬਹੁਤ ਜ਼ਿਆਦਾ ਜਿਹੜਾ ਹੈ ਆਪਾਂ ਫਾਈਨੈਂਸ਼ੀਅਲ ਜਿਹੜਾ ਲੋਸ ਹੈ ਉਹ ਕਰਵਾ ਲੈਂਦੇ ਹਾਂ। ਸੋ ਇਹ ਬਹੁਤ ਸਾਰੇ ਨਿੱਕੇ ਨਿੱਕੇ ਪੁਆਇੰਟ ਨੇ ਜਿਹੜੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਨੇ, ਪਰ ਬਹੁਤ ਜ਼ਰੂਰੀ ਵੀਡੀਓ ਹੈ। ਜੇਕਰ ਤੁਸੀਂ ਝੋਨਾ ਲਾ ਰਹੇ ਹੋ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਲਾਉਣਾ ਹੈ ਤਾਂ ਇਹ ਵੀਡੀਓ ਲਾਜ਼ਮੀ ਵੇਖਿਓ। ਜੇ ਕੱਦੂ ਮਾਰਨ ਸਮੇਂ ਜੇਕਰ ਜਿਹੜੇ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਇਹਨਾਂ ਦੇ ਉੱਤੇ ਇਹਨਾਂ ਪੈੜਾਂ ਨੂੰ ਤੁਸੀਂ ਨੱਪਦੇ ਹੋ ਤਾਂ ਤੁਹਾਡੇ ਝੋਨੇ ਦੀ ਗਰੋਥ ਬਹੁਤ ਸੋਹਣੀ ਹੋਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਖਰਚਾ ਉਹਦੇ ਉੱਤੇ ਨਹੀਂ ਕਰਨਾ ਪਊਗਾ ਔਰ ਬਹੁਤ ਘੱਟ ਖਰਚੇ ਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ ਦਾ, ਸਮੱਸਿਆਵਾਂ ਦਾ ਹੱਲ ਵੀ ਆਪਾਂ ਕਰ ਲਵਾਂਗੇ ਤੇ ਇੱਕ ਚੰਗਾ ਵਧੀਆ ਝੋਨੇ ਦੀ ਗਰੋਥ ਜਿਹੜੀ ਆ ਉਹ ਵੀ ਆਪਣੇ ਦੀ ਹੋਵੇਗੀ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਖੇਤੀਬਾੜੀ ਦੇ ਨਾਲ ਤੁਸੀਂ ਇਸੇ ਤਰ੍ਹਾਂ ਬਿਲਕੁਲ ਲਗਾਤਾਰਤਾ ਦੇ ਨਾਲ ਜੁੜੇ ਰਹੋ। ਸੋ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਝੋਨੇ ਦੀ ਪਨੀਰੀ ਤੋਂ ਸ਼ੁਰੂ ਕਰਨਾ ਹੈ। ਸਭ ਤੋਂ ਪਹਿਲੇ ਨੰਬਰ ਤੇ ਝੋਨੇ ਦੀ ਪਨੀਰੀ ਜਿਹੜੀ ਹੈ ਉਹਦੇ ਤੋਂ ਆਪਾਂ ਸ਼ੁਰੂ ਕਰਨਾ ਹੈ। ਝੋਨੇ ਦੀ ਪਨੀਰੀ ਨੀਂਹ ਹੁੰਦੀ ਹੈ, ਇਸ ਨੀਂਹ ਨੂੰ ਤੁਸੀਂ ਮਜ਼ਬੂਤ ਕਰਨਾ ਹੈ। ਇਸ ਤਰ੍ਹਾਂ ਨਹੀਂ ਹੈ ਕਿ ਝੋਨੇ ਦੀ ਪਨੀਰੀ ਆਪਣੀ ਵਧੀਆ ਹੈ ਤੇ ਉਹਨੂੰ ਪੁੱਟ ਕੇ ਜ਼ਮੀਨ ਦੇ ਵਿੱਚ ਉੱਦਾਂ ਹੀ ਲਾ ਦਈਏ। ਜੇਕਰ ਤੁਹਾਡੀ ਬਾਸਮਤੀ ਦੀ ਪਨੀਰੀ ਹੈ ਤਾਂ ਪੁੱਟਣ ਤੋਂ 24 ਘੰਟੇ, 24 ਤੋਂ 36 ਘੰਟੇ ਪਹਿਲਾਂ ਤੁਸੀਂ 30 ਤੋਂ 40 ਗ੍ਰਾਮ ਚਲੇਟਡ ਜ਼ਿੰਕ ਲਾਜ਼ਮੀ ਉਹਦੇ ਉੱਤੇ ਸਪਰੇਅ ਕਰਨੀ ਹੈ, ਵੱਧ ਤੋਂ ਵੱਧ ਪਾਣੀ ਲੈ ਕੇ। ਜੇਕਰ ਤੁਹਾਡੀ ਪਨੀਰੀ ਜਿਹੜੀ ਹੈ ਤੁਸੀਂ ਝੋਨਾ ਲਾਉਣਾ ਹੈ, ਬਾਸਮਤੀ ਨਹੀਂ ਲਾਉਣੀ, ਤਾਂ ਝੋਨੇ ਦੀ ਪਨੀਰੀ ਦੇ ਉੱਤੇ ਤੁਸੀਂ 50 ml ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਸਪਰੇਅ ਜਿਹੜੀ ਹੈ ਸ਼ਾਮ ਦੇ ਸਮੇਂ ਜਾਂ ਬਿਲਕੁਲ ਸਵੇਰ ਦੇ ਸਮੇਂ ਸੂਰਜ ਨਿਕਲਣ ਤੋਂ ਪਹਿਲਾਂ ਉਸ ਪਨੀਰੀ ਦੇ ਉੱਤੇ ਕਰ ਦੇਣੀ ਹੈ। ਇਹਦੇ ਤੋਂ ਬਾਅਦ ਦੇ ਵਿੱਚ ਉਸ ਪਨੀਰੀ ਨੂੰ ਪੁੱਟ ਕੇ ਲਾਉਣ ਦਾ ਜਿਹੜਾ ਪ੍ਰੋਸੈਸ ਆਉਂਦਾ ਹੈ, ਉਹਦੇ ਵਿੱਚ ਤੁਸੀਂ ਕੱਦੂ ਮਾਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਖਾਦਾਂ ਦੇ ਸਕਦੇ ਹੋ। ਜੇਕਰ ਤੁਹਾਡੀ ਜ਼ਮੀਨ ਦੇ ਵਿੱਚ ਝੋਨਾ ਕਾਫੀ ਰੁੱਕ ਕੇ ਤੁਰਦਾ ਹੈ, ਜ਼ਮੀਨ ਕਮਜ਼ੋਰ ਹੈ ਜਾਂ ਫਿਰ pH level down ਹੈ ਜ਼ਮੀਨ ਦਾ, ਤਾਂ ਉਸ ਜ਼ਮੀਨ ਦੇ ਵਿੱਚ ਤੁਸੀਂ ਕੱਦੂ ਮਾਰਨ ਤੋਂ 5 ਤੋਂ 4 ਦਿਨ ਪਹਿਲਾਂ ਲਗਭਗ 20 ਤੋਂ 25 ਕਿਲੋ ਯੂਰੀਆ ਜਿਹੜੀ ਹੈ ਜ਼ਮੀਨ ਦੇ ਵਿੱਚ ਖਿਲਾਰ ਕੇ ਉੱਤੋਂ ਉਸ ਜ਼ਮੀਨ ਨੂੰ ਵਾਹ ਦੇਣਾ ਹੈ ਜਾਂ ਫਿਰ ਸੁਹਾਗਾ ਮਾਰ ਦੇਣਾ ਹੈ। ਕੱਦੂ ਮਾਰਨ ਤੋਂ ਪਹਿਲਾਂ ਫਿਰ ਉਹਦੇ ਵਿੱਚ ਤੁਸੀਂ ਕੱਦੂ ਮਾਰ ਕੇ ਆਪਣਾ ਝੋਨਾ ਜਿਹੜਾ ਲਾ ਦੇਣਾ ਹੈ। ਜੇਕਰ ਤੁਹਾਡੀ ਜ਼ਮੀਨ ਦਾ ਪੀਐਚ ਲੈਵਲ ਠੀਕ ਹੈ, ਤੁਸੀਂ ਟੈਸਟ ਕਰਵਾਇਆ ਹੈ, ਤਾਂ ਉਸ ਜ਼ਮੀਨ ਦੇ ਵਿੱਚ ਤੁਹਾਡੀ ਜਿਹੜੀ ਪਹਿਲੀ ਖਾਦਾਂ ਦੀ ਕਿਸ਼ਤ ਹੈ ਉਹ ਹੋਣੀ ਚਾਹੀਦੀ ਏ 25 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ 60% ਵਾਲੀ ਮਿਊਰੇਟ ਆਫ ਪੋਟਾਸ਼, ਜਿਹਨੂੰ ਆਪਾਂ MOP ਦੇ ਨਾਂ ਨਾਲ ਜਾਣਦੇ ਹਾਂ। ਹੋਰ ਕੋਈ ਵੀ ਤੁਸੀਂ ਪੋਟਾਸ਼ ਨਹੀਂ ਲੈਣੀ। ਮਾਰਕੀਟ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਬਹੁਤ ਤਰ੍ਹਾਂ ਦੀਆਂ ਪੋਟਾਸ਼ ਆਉਂਦੀਆਂ ਨੇ, ਤੁਸੀਂ 60% ਵਾਲੀ MOP ਹੀ ਲੈਣੀ ਹੈ। 25 ਕਿਲੋ ਇਹਦੇ ਨਾਲ ਤੁਸੀਂ ਇੱਕ ਬੈਗ ਲੈਣਾ ਹੈ ਸਿੰਗਲ ਸੁਪਰ ਫਾਸਫੇਟ ਦਾ। ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਝੋਨਾ ਲੱਗਣ ਤੋਂ ਤੁਰੰਤ ਬਾਅਦ, ਜਦੋਂ ਤੁਹਾਡੀ ਲੇਬਰ ਝੋਨਾ ਲਾ ਕੇ ਕਿੱਲੇ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਏ, ਤਾਂ ਇਹਨਾਂ ਖਾਦਾਂ ਦੇ ਵਿੱਚ ਤੁਸੀਂ ਆਪਣੀ ਪਰਟੀਲਾ ਕਲੋਰ ਜੇ ਤੁਸੀਂ ਪਾਉਣੀ ਹੈ ਜਾਂ ਫਿਰ ਬੂਟਾ ਕਲੋਰ ਪਾਉਣੀ ਹੈ, ਤਾਂ ਇਹਨਾਂ ਦੇ ਵਿੱਚ ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਆਪਣੇ ਝੋਨੇ ਦੇ ਵਿੱਚ ਖਿਲਾਰ ਦੇਣੀ ਹੈ। ਇੱਕ ਕਿੱਲੇ ਦੇ ਵਿੱਚ, ਇੱਕ ਕਿੱਲੇ ਦੀ ਇਹ ਡੋਜ਼ ਤੁਹਾਨੂੰ ਦੱਸੀ ਹੈ 25 ਕਿਲੋ MOP ਤੇ ਇੱਕ ਬੈਗ ਸਿੰਗਲ ਸੁਪਰ ਫਾਸਫੇਟ। ਇਹ ਤੁਸੀਂ ਬਿਲਕੁਲ ਵੀ ਇਹਨੂੰ ਜ਼ਿਆਦਾ ਲੇਟ ਨਹੀਂ ਕਰਨਾ। ਜਿਹੜੀ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਹੈ ਜਾਂ ਪੋਟਾਸ਼ ਪਾਉਣੀ ਹੈ, ਇਹ ਝੋਨਾ ਲੱਗਣ ਤੋਂ ਬਾਅਦ ਦੇ ਵਿੱਚ ਜਿੰਨੀ ਛੇਤੀ ਝੋਨੇ ਨੂੰ ਤੁਸੀਂ ਦੇ ਦਿਓਗੇ ਉਨਾ ਹੀ ਜ਼ਿਆਦਾ ਬੈਨੀਫਿਟ ਰਹੇਗਾ। ਇਹਨੂੰ ਜਿੰਨੇ ਜ਼ਿਆਦਾ ਦਿਨ ਤੁਸੀਂ ਲੇਟ ਖੜੋਗੇ, ਕਈ ਲੋਕ ਮੈਂ ਵੇਖਣਾ ਕਿ ਜ਼ਿਮੀਂਦਾਰ ਉਹ ਸਿੰਗਲ ਸੁਪਰ ਫਾਸਫੇਟ ਨੂੰ ਜਾਂ DAP ਨੂੰ ਲਗਭਗ 15-20 ਦਿਨ ਦੇ ਉੱਤੇ ਵੀ ਝੋਨੇ ਦੇ ਵਿੱਚ ਪਾਈ ਜਾਂਦੇ ਹੁੰਦੇ ਨੇ, ਪਰ ਉਹਦੇ ਨਾਲ ਤੁਹਾਡਾ ਬਹੁਤ ਵੱਡੇ ਪੱਧਰ 'ਤੇ ਝਾੜ ਵੀ ਘਟ ਜਾਂਦਾ ਹੈ DAP ਜਾਂ ਸਿੰਗਲ ਸੁਪਰ ਫਾਸਫੇਟ ਲੇਟ ਪਾਉਣ ਦੇ ਨਾਲ, ਅਤੇ ਨਾਲ ਦੀ ਨਾਲ ਤੁਹਾਡਾ ਫਾਈਨੈਂਸ਼ੀਅਲ, ਤੁਹਾਡੀ ਜੇਬ ਦੇ ਉੱਤੇ ਵੀ ਉਹਦਾ ਖਰਾਬ ਜਿਹੜਾ ਅਸਰ ਹੈ ਉਹ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ। ਇਹ ਪਰਟੀਲਾ ਕਲੋਰ ਜਾਂ ਬੂਟਾ ਕਲੋਰ ਜਿਹੜੀ ਹੈ, ਇਹਦੇ ਵਿੱਚ ਮਿਲਾ ਕੇ ਇਹਨਾਂ ਖਾਦਾਂ ਨੂੰ ਪਾਉਣ ਦਾ ਇੱਕ ਹੋਰ ਬੈਨੀਫਿਟ ਤੁਹਾਨੂੰ ਇਹ ਹੋਵੇਗਾ ਕਿ ਜੇਕਰ ਤੁਹਾਡੀ ਜ਼ਮੀਨ ਦੇ ਵਿੱਚ ਨਦੀਨ ਉੱਗ ਜਾਂਦੇ ਨੇ ਦਵਾਈ ਪਾਉਣ ਤੋਂ ਬਾਅਦ ਦੇ ਵਿੱਚ ਵੀ, ਤਾਂ ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਹੁੰਦਾ ਹੈ ਕਿ ਆਪਾਂ ਉਸ ਦਵਾਈ ਨੂੰ ਜਦੋਂ ਬੋਤਲ ਦੇ ਨਾਲ ਪਾਉਂਦੇ ਹਾਂ ਤਾਂ ਉਹ ਪੂਰੀ ਜ਼ਮੀਨ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਖਿਲਰਦੀ। ਜੇਕਰ ਤੁਸੀਂ ਇਹਨਾਂ ਖਾਦਾਂ ਦੇ ਵਿੱਚ ਮਿਲਾ ਕੇ ਦਿੰਦੇ ਹੋ, ਤੁਹਾਡੀਆਂ ਖਾਦਾਂ ਵੀ ਪੈ ਜਾਣਗੀਆਂ, ਉਹ ਜਿਹੜੀ ਦਵਾਈ ਹੈ ਬਿਲਕੁਲ ਦਾਣੇ ਦਾਣੇ ਦੇ ਨਾਲ ਲੱਗ ਕੇ ਇੱਕ ਕਿੱਲੇ ਦੇ ਵਿੱਚ ਖਿਲਰੇਗੀ, ਤਾਂ ਨਦੀਨਾਂ ਦੀ ਦਿੱਕਤ ਵੀ ਤੁਹਾਨੂੰ ਉਸ ਜ਼ਮੀਨ ਦੇ ਵਿੱਚ, ਉਸ ਕਿੱਲੇ ਦੇ ਵਿੱਚ ਵੇਖਣ ਨੂੰ ਬਿਲਕੁਲ ਵੀ ਨਹੀਂ ਮਿਲੇਗੀ। ਜੇਕਰ ਤੁਸੀਂ ਇਸ ਫਾਰਮੂਲੇ ਨੂੰ, ਇਸ ਮੈਥਡ ਨੂੰ ਅਪਣਾਉਂਦੇ ਹੋ, ਤਾਂ ਉਹਦੇ ਨਾਲ ਇੱਕ ਤਾਂ ਨਦੀਨ ਨਹੀਂ ਹੋਣਗੇ, ਦੂਸਰੇ ਨੰਬਰ 'ਤੇ ਤੁਹਾਡਾ ਜਿਹੜਾ ਝੋਨਾ ਲੇਟ ਤੁਰਨਾ ਹੈ, ਜਿਹੜਾ ਝੋਨਾ ਲਗਭਗ ਤੁਸੀਂ ਲਾਉਂਦੇ ਹੋ 5 ਦਿਨ 4 ਦਿਨ ਲੈ ਜਾਂਦਾ ਹੈ, ਜ਼ਮੀਨ ਦੇ ਵਿੱਚ ਤੁਰਦਾ ਨਹੀਂਗਾ, ਪੀਲਾ ਹੋ ਕੇ ਤੁਰਦਾ ਹੈ, ਤਾਂ ਉੱਥੇ ਤੁਹਾਨੂੰ ਵੇਖਣ ਨੂੰ ਇਹ ਮਿਲੇਗਾ ਕਿ ਤੁਹਾਡਾ ਝੋਨਾ ਲਾਉਣ ਤੋਂ ਤੁਰੰਤ ਬਾਅਦ, ਜਿਵੇਂ ਕਈ ਵਾਰ ਆਪਾਂ ਵੇਖਦੇ ਹਾਂ ਕਿ ਜਿਹੜਾ ਝੋਨਾ ਮੀਂਹ ਦੇ ਵਿੱਚ ਲੱਗਾ ਹੁੰਦਾ ਹੈ, ਮੀਂਹ ਪੈਂਦੇ ਦੇ ਵਿੱਚ ਆਪਾਂ ਲਾ ਦਿੰਦੇ ਹਾਂ, ਉਹ ਤੁਰੰਤ ਤੁਰ ਪੈਂਦਾ ਹੈ। ਜਿਹੜਾ ਗਰਮੀ ਦੇ ਵਿੱਚ ਲੱਗਦਾ ਹੈ, ਬਹੁਤ ਦਿਨ ਲੈ ਜਾਂਦਾ ਹੈ, ਘੱਟੋ ਘੱਟ 4-5 ਦਿਨ ਉਹ ਲੈ ਜਾਂਦਾ ਹੈ। ਤਾਂ ਇਸ ਝੋਨੇ ਦੇ ਵਿੱਚ ਤੁਹਾਨੂੰ ਇਹ ਵੇਖਣ ਨੂੰ ਮਿਲੇਗਾ, ਜਿੱਥੇ ਤੁਸੀਂ ਇਹ ਖਾਦਾਂ ਦੀ ਡੋਜ਼ ਕੱਦੂ ਕਰਨ ਸਮੇਂ ਦੇ ਦਿਓਗੇ ਜਾਂ ਝੋਨਾ ਲੱਗਣ ਤੋਂ ਤੁਰੰਤ ਬਾਅਦ ਦੇ ਦਿਓਗੇ, ਉਸ ਝੋਨੇ ਦੀ ਗਰੋਥ ਜਿਹੜੀ ਹੈ ਦੂਸਰੇ ਝੋਨੇ ਦੇ ਮੁਕਾਬਲੇ 4 ਤੋਂ 5 ਦਿਨ ਪਹਿਲਾਂ ਸ਼ੁਰੂ ਹੋ ਜਾਵੇਗੀ। ਉਹਦੇ ਵਿੱਚ ਆਪਾਂ ਨੂੰ ਬਹੁਤ ਘੱਟ ਬੂਟੇ ਜਿਹੜੇ ਸੁੱਕੇ ਦਿਖਾਈ ਦੇਣਗੇ, ਬਹੁਤ ਘੱਟ ਤੁਹਾਡਾ ਝੋਨਾ ਜਿਹੜਾ ਗਲੇਗਾ। ਉਹ ਜਿਹੜੇ ਬੂਟੇ ਆਪਾਂ ਨੂੰ ਬਾਅਦ ਦੇ ਵਿੱਚੋਂ ਦੀ ਝੋਨੇ ਦੇ ਵਿੱਚ ਲਾਉਣੇ ਪੈਂਦੇ ਨੇ, ਜਿਹੜੇ ਗਲ ਜਾਂਦੇ ਨੇ, ਉਹ ਤੁਹਾਡੀ ਦਿੱਕਤ ਵੀ ਹੱਲ ਹੋ ਜਾਊਗੀ। ਇੱਕ ਇਨੀਸ਼ੀਅਲ ਜਿਹੜੀ ਗਰੋਥ ਹੈ, ਇੱਕ ਸਟਾਰਟਿੰਗ ਜਿਹੜਾ ਬੂਸਟ ਹੈ ਝੋਨੇ ਨੂੰ ਮਿਲ ਜਾਊਗਾ, ਜਿਹਦੇ ਕਾਰਨ ਤੁਹਾਡਾ ਝੋਨਾ ਬਹੁਤ ਘੱਟ ਬੂਟੇ ਜਿਹੜੇ ਉਹਦੇ ਖਰਾਬ ਹੋਣਗੇ ਤੇ ਬਹੁਤ ਛੇਤੀ ਗਰੋਥ ਕਰਨ ਲੱਗ ਜਾਊਗਾ, ਜਿਹਦੇ ਕਾਰਨ ਅੱਗੇ ਜਾ ਕੇ ਆਪਾਂ ਨੂੰ ਬਹੁਤ ਘੱਟ ਗਰੋਥ ਬੂਸਟਰ, ਗਰੋਥ ਪ੍ਰਮੋਟਰਸ ਦੀ ਵਰਤੋਂ ਕਰਨੀ ਪਵੇਗੀ ਤੇ ਆਪਾਂ ਇੱਕ ਬਹੁਤ ਵਧੀਆ ਝਾੜ ਆਪਣੇ ਝੋਨੇ ਤੋਂ ਲੈ ਪਾਵਾਂਗੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਤੁਹਾਡੇ ਸਵਾਲ, ਤੁਹਾਡੇ ਸੁਝਾਅ ਕੀ ਨੇ, ਸਾਡੇ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਵੇਖਣ ਲਈ, ਅੱਗੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।